ਦੋਸਤੋ, ਅੱਜ ਕੱਲ੍ਹ ਫਿਰ ਬੜੇ ਵੱਡੇ ਪੱਧਰ ਤੇ ਸਰਗਰਮੀ ਹੋ ਰਹੀ ਹੈ ਕਿ ਪੰਜਾਬ ਦੀ ਸਿਆਸਤ ਆਖਰ ਕਿਸ ਦੇ ਹੱਥ ਹੋਵੇ, ਤੇ ਸਭ ਤੋਂ ਅਜੀਬ ਉਦੋਂ ਲੱਗਦਾ ਹੈ ਜਦੋਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਕਾਲੀ ਦਲ ਨੂੰ ਇਕੱਠਾ ਕਰਨ ਲਈ ਆਪਣੇ ਵੱਲੋਂ ਯਤਨਸ਼ੀਲ ਹੁੰਦੀ ਦਿਖਾਈ ਦਿੰਦੀ ਹੈ। ਇੱਕ ਸਮਾਂ ਸੀ ਜਦੋਂ ਅੱਜ ਦਾ ਭਾਰੂ ਅਕਾਲੀ ਦਲ ਕਹਿ ਲਈਏ, ਪੁਰਾਣਾ ਅਕਾਲੀ ਦਲ ਕਹਿ ਲਈਏ, ਜਾਂ ਸਰਦਾਰ parkash singh badal ਹੋਣਾਂ ਵਾਲਾ ਅਕਾਲੀ ਦਲ ਜਾਂ ਸਰਦਾਰ ਸੁਖਬੀਰ ਸਿੰਘ ਹੋਣਾਂ ਵਾਲਾ ਅਕਾਲੀ ਦਲ ਕਹਿ ਲਈਏ, ਉਸ ਅਕਾਲੀ ਦਲ ਦੀ ਭਾਈਵਾਲੀ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਸੀ। ਫਿਰ ਕੀ ਹੋਇਆ, ਇੱਕ ਸਮਾਂ ਆਇਆ, ਬਦਲਾਅ ਦਾ ਸਮਾਂ ਆਇਆ, ਤਾਂ ਪ੍ਰਧਾਨਗੀ ਨੂੰ ਲੈ ਕੇ ਚਿੰਤਾ ਹੋਈ, ਤਾਂ ਦੋ ਹਿੱਸਿਆਂ ਦੇ ਵਿੱਚ ਸਰਕਾਰ ਵੰਡੀ ਗਈ ਜਾਂ ਅਕਾਲੀ ਪਾਰਟੀ ਵੰਡੀ ਗਈ। ਜਦੋਂ ਅਕਾਲੀ ਪਾਰਟੀ ਦੀ ਦੋ ਹਿੱਸਿਆਂ ਦੇ ਵਿੱਚ ਵੰਡ ਹੋਈ, ਇੱਕ ਨੂੰ ਕੁਝ ਲੋਕਾਂ ਨੇ ਬਾਗੀ ਧੜਾ ਕਿਹਾ ਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲੀ ਦਲ ਦੇ ਭਵਿੱਖ ਦੇ ਵਾਰਸ ਦੇ ਤੌਰ ਤੇ ਵੀ ਪ੍ਰੋਜੈਕਟ ਕਰਨਾ ਸ਼ੁਰੂ ਕੀਤਾ। ਤਾਂ ਹੌਲੀ-ਹੌਲੀ ਕੀ ਹੋਇਆ ਕਿ ਉਹ ਵਿਅਕਤੀ ਜਿਹੜੇ ਬਾਗੀ ਧੜਾ ਕਹਿੰਦੇ ਸੀ, ਉਹਨਾਂ ਦੇ ਕੁਝ ਲੀਡਰ ਹੈ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਨੇੜੇ ਚਲੇ ਗਏ। ਇਸ ਕਸ਼ਮਕਸ਼ ਦੇ ਵਿੱਚ ਵਾਪਰਿਆ ਇਹ ਕਿ ਹੁਣ ਸਾਰੇ ਦੇ ਸਾਰੇ ਅਕਾਲੀ ਦਲ, ਜਿਨ੍ਹਾਂ ਦੇ ਵਿੱਚੋਂ ਰੀਸੈਂਟਲੀ ਸਰਦਾਰ ਸਿਕੰਦਰ ਸਿੰਘ ਮਲੂਕਾ ਜਿਹੜੇ ਉਹ ਫਿਰ ਘਰ ਵਾਪਸੀ ਦੇ ਨਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਵਿੱਚ ਵਾਪਸ ਆ ਗਏ। ਉਹ ਇਹ ਕਹਿ ਰਹੇ ਹੈ ਕਿ ਅਕਾਲੀ ਦਲ ਦਾ ਭਵਿੱਖ ਭਾਰਤੀ ਜਨਤਾ ਪਾਰਟੀ ਤੋਂ ਬਾਹਰ ਨਹੀਂ ਹੈ। ਕੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਯੂਨਿਟ ਦੇ ਪ੍ਰਮੁੱਖ ਇਹ ਕਹਿ ਰਹੇ ਹੈ ਕਿ ਅਕਾਲੀ ਦਲ ਨੂੰ ਇਕਮੁੱਠ ਹੋਣਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲਾ ਹੈ? ਕੀ ਇਸ ਦੇ ਪਿੱਛੇ ਅਕਾਲੀ ਦਲ ਨੂੰ ਲੱਗਦਾ ਹੈ ਕਿ ਇਹ ਅਕਾਲੀ ਦਲ ਦੀ ਵਾਕਈ ਤਾਕਤ ਵਧਾਉਣ ਵਾਲੀ ਗੱਲ ਹੈ ਜਾਂ ਇਹ ਅਕਾਲੀ ਦਲ ਨੂੰ ਕਿਸੇ ਹੋਰ ਪੈਂਤੜੇ ਵਿੱਚ ਫਸਾਉਣ ਵਾਲੀ ਗੱਲ ਹੈ? ਇਹਦਾ ਫੈਸਲਾ ਤਾਂ ਭਵਿੱਖ ਹੀ ਕਰੂਗਾ, ਪਰ ਜਿਹੜਾ ਬਾਗੀ ਅਕਾਲੀ ਦਲ ਧੜਾ ਹੈ ਉਹਦੀਆਂ ਸਮੱਸਿਆਵਾਂ ਵੀ ਕਿਸੇ ਗੱਲੋਂ ਘੱਟ ਨਹੀਂ ਹੈ। ਤਾਂ ਹੀ ਉਹ ਸ਼ਾਇਦ ਸੁਖਬੀਰ ਸਿੰਘ ਵਾਲੇ ਅਕਾਲੀ ਦਲ ਨੂੰ ਮਾਤ ਨਹੀਂ ਦੇ ਰਿਹਾ। ਸੁਖਬੀਰ ਸਿੰਘ ਵਾਲੇ ਅਕਾਲੀ ਦਲ ਦੇ ਵਿੱਚ ਕਮ ਸੇ ਕਮ ਇੱਕ ਚੀਜ਼ ਬੜੀ ਕਲੀਅਰ ਹੈ ਕਿ ਉਸ ਦੇ ਵਿੱਚ ਪ੍ਰਧਾਨ ਰਹੂਗਾ ਤਾਂ ਸੁਖਬੀਰ ਸਿੰਘ ਬਾਦਲ ਹੀ ਰਹੂਗਾ, ਹੋਰ ਕੋਈ ਵੀ ਵਿਅਕਤੀ ਪ੍ਰਧਾਨਗੀ ਵੱਲ ਆਪਣੀ ਅੱਖ ਨਹੀਂ ਚੱਕੂਗਾ। ਜਦੋਂ ਕਿ ਦੂਜਾ ਅਕਾਲੀ ਦਲ ਹਲੇ ਪੂਰਨ ਤੌਰ ਤੇ ਵੋਟਾਂ ਬਣਾ ਰਿਹਾ ਹੈ, ਹੋਂਦ ਦੇ ਵਿੱਚ ਨਹੀਂ ਆਇਆ, ਹੁਣੇ ਤਾਕਤ ਨੂੰ ਲੈ ਕੇ ਕਈ ਤਰ੍ਹਾਂ ਆਪਣੇ ਆਪ ਦੇ ਵਿੱਚ ਕਸ਼ਮਕਸ਼ 'ਚ ਪਈਆਂ ਹੋਈਆਂ। ਅਕਾਲੀ ਦਲ ਦਾ ਪ੍ਰਧਾਨ ਅਯਾਲੀ ਹੋ ਸਕਦਾ ਹੈ, ਅਕਾਲੀ ਦਲ ਦਾ ਪ੍ਰਧਾਨ ਰਖੜਾ ਸਾਹਿਬ ਹੋ ਸਕਦੇ ਹੈ, ਅਕਾਲੀ ਦਲ ਦੇ ਪ੍ਰਧਾਨ ਚੰਦੂ ਮਾਜਰਾ ਸਾਹਿਬ ਬਣਨਗੇ, ਜਾਂ ਮਾਝੇ ਦੇ ਵਿੱਚੋਂ ਅਕਾਲੀ ਦਲ ਦਾ ਕੋਈ ਪ੍ਰਧਾਨ ਲਿਆ ਜਾ ਸਕਦਾ ਹੈ, ਜਾਂ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਬਾਗੀ ਧੜੇ ਦੇ ਨਾਲ ਲੱਗੇ ਹੋਏ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੈ ਉਹ ਬਣਨਗੇ। ਇਹ ਥੋੜ੍ਹੀ ਥੋੜ੍ਹੀ ਖਿੱਚੋਤਾਣ ਜਿਹੜੀ ਸ਼ਾਇਦ ਕਿਸੇ ਪੱਧਰ ਤੇ ਪਹਿਲਾਂ ਅੰਦਰ ਸੀ, ਅੱਜ ਉਹ ਬਾਹਰ ਆਉਣੀ ਸ਼ੁਰੂ ਹੋ ਗਈ ਹੈ। ਤੇ ਬਹੁਤ ਸਾਰੇ ਅਕਾਲੀ ਦਲ ਦੇ ਪੁਰਾਣੇ ਲੀਡਰਾਂ ਨੇ ਦਬਵੀਂ ਸੁਰ ਦੇ ਵਿੱਚ, ਜਿਸ ਪ੍ਰਕਾਰ ਮਲੂਕਾ ਸਾਹਿਬ ਨੇ ਵੀ ਇਸ਼ਾਰੇ ਕੀਤੇ ਹੈ, ਇਹ ਕਹਿਣਾ ਸ਼ੁਰੂ ਕਰਤਾ ਕਿ ਚਲੋ ਹੁਣ ਇਕੱਠੇ ਹੋਣਾ ਤੇ ਘਰ ਵਾਪਸੀ ਕਰਕੇ ਆਪਾਂ 27 ਦੀਆਂ ਚੋਣਾਂ ਵਾਸਤੇ ਤਿਆਰੀ ਕਰੀਏ। ਤੇ ਤੁਸੀਂ ਦੇਖਦੇ ਜਾਇਓ, ਜੇ ਅਕਾਲੀ ਦਲ, ਭਾਵੇਂ ਤਾਂ ਇਹ ਸਾਨੂੰ ਲੱਗਦਾ ਕਿ ਸੰਭਵ ਹੀ ਨਹੀਂ ਕਿ ਅਕਾਲੀ ਦਲ ਲੁਧਿਆਣਾ ਦੀ ਬਾਈ election ਦੇ ਵਿੱਚ ਜਿੱਤ ਪ੍ਰਾਪਤ ਕਰੇ, ਪਰ ਫਿਰ ਵੀ ਜੇ ਬਾਦਲ ਅਕਾਲੀ ਦਲ ਦੇ ਕੈਂਡੀਡੇਟ ਨੇ ਉੱਥੇ ਦੂਸਰੀ ਪੋਜੀਸ਼ਨ ਹਾਸਲ ਕੀਤੀ ਜਾਂ ਤੀਸਰੀ ਪੋਜੀਸ਼ਨ ਵੀ ਹਾਸਲ ਕੀਤੀ, ਜਾਂ ਉਹ ਭਾਰਤੀ ਜਨਤਾ ਪਾਰਟੀ ਤੋਂ ਇੱਕ ਪਾਇਦਾਨ ਵੀ ਉੱਪਰ ਰਿਹਾ, ਤਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਉਹ ਨੇਤਾ ਜਿਹੜੇ ਹੁਣ ਕਿਨਾਰੇ ਤੇ ਬੈਠੇ ਹੋਏ ਐ, ਤੁਸੀਂ ਦੇਖਦੇ ਜਾਣਾ ਕਿ ਬੜੇ ਘੱਟ ਸਮੇਂ ਦੇ ਵਿੱਚ ਉਹ ਫਿਰ ਅਕਾਲੀ ਦਲ ਦਾ ਹਿੱਸਾ ਬਣ ਜਾਣਗੇ। ਉਹਦੇ ਲਈ ਤਰਕ ਭਾਵੇਂ ਕੋਈ ਵੀ ਹੋ ਸਕਦਾ ਹੈ, ਉਹ ਕਹਿਣ ਕਿ ਅਸੀਂ ਪੰਜਾਬ ਦੇ ਖੇਤਰੀ ਹਿੱਤਾਂ ਨੂੰ ਉੱਪਰ ਰੱਖਿਆ, ਉਹ ਕਿਸੇ ਵੀ ਲੌਜਿਕ ਨਾਲ ਇਹ ਕਹਿਣ ਕਿ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਗਾਈਆਂ ਗਈਆਂ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹ ਇੰਨ ਬਿੰਨ ਨਿਭਾ ਦਿੱਤੀਆਂ ਗਈਆਂ। ਇਸ ਕਰਕੇ ਪੰਜਾਬ ਦੀ ਖੇਤਰੀ ਪਾਰਟੀ ਦਾ ਜਿਹੜਾ ਕ੍ਰਾਈਸਿਸ ਹੈ, ਉਸ ਦਾ ਅੰਤਮ ਹੱਲ ਬਿਲਕੁਲ ਕਾਂਗਰਸ ਵਾਂਗੂ ਹੀ ਲੱਗ ਰਿਹਾ ਹੈ। ਜਿਵੇਂ ਸਾਡੀ ਰਾਸ਼ਟਰੀ ਕਾਂਗਰਸ ਦੇ ਵਿੱਚ ਇੱਕ ਗੱਲ ਪ੍ਰਮੁੱਖ ਹੈ ਕਿ ਜੋ ਮਰਜ਼ੀ ਹੋਈ ਜਾਵੇ, ਜੋ ਕਾਂਗਰਸ ਦਾ ਪ੍ਰਧਾਨ ਜਾਂ ਪ੍ਰਧਾਨ ਦੀ ਤਾਕਤ ਹੈ ਜਿਹੜੀ, ਉਹ ਇੰਦਰਾ ਫੈਮਿਲੀ ਤੋਂ ਬਾਹਰ ਨਹੀਂ ਜਾ ਸਕਦੀ। ਉਸੇ ਪ੍ਰਕਾਰ ਪੰਜਾਬ ਦੇ ਵਿੱਚ ਅੱਜ ਇਹ ਜਾਪਣ ਲੱਗ ਪਿਆ ਕਿ ਅਕਾਲੀ ਦਲ ਦੇ ਜਿਵੇਂ ਨੇਤਾ ਮੁੜ ਰਹੇ ਹੈ, ਮੁੜਨ ਦੀਆਂ ਸੰਭਾਵਨਾਵਾਂ ਲੱਗ ਰਹੀਆਂ, ਤਾਂ ਇੱਥੇ ਵੀ ਤਕਰੀਬਨ ਤਕਰੀਬਨ ਇਹ ਹੁਣ ਬਹੁਤ ਸਾਰੇ ਲੋਕਾਂ ਨੇ ਸਵੀਕਾਰ ਕਰ ਲਿਆ ਕਿ ਸੁਖਬੀਰ ਤੋਂ ਬਿਨਾਂ ਸ਼ਾਇਦ ਉਹ ਕਿਸੇ ਹੋਰ ਨੂੰ ਪ੍ਰਧਾਨ ਨਹੀਂ ਸਵੀਕਾਰ ਕਰਨਗੇ। ਭਾਵੇਂ ਉੱਪਰੋਂ ਉੱਪਰੀ ਹਲੇ ਵੀ ਕਈ ਬਿਆਨ ਦੇ ਰਹੇ ਹੈ ਕਿ ਸਾਨੂੰ ਉਹਦੀ ਪ੍ਰਧਾਨਗੀ ਮਨਜ਼ੂਰ ਨਹੀਂ, ਅਸੀਂ ਉਹਦੀ ਪ੍ਰਧਾਨਗੀ ਛੱਡਣ ਤੋਂ ਬਾਅਦ ਹੀ ਬਾਹਰ ਜਾਵਾਂਗੇ, ਪਰ ਕਨਸੋਆਂ ਤੇ ਹਕੀਕਤ ਦੋਨੇ ਕਦੋਂ ਮਿਲਦੀਆਂ, ਵਿੱਚੋਂ ਕੀ ਨਤੀਜਾ ਨਿਕਲਦਾ ਹੈ, ਕੇਂਦਰ ਦੀਆਂ ਬਹੁਤ ਸਾਰੀਆਂ ਸ਼ਕਤੀਆਂ ਇਹਨਾਂ ਨੂੰ ਕਿਵੇਂ ਦੇਖ ਰਹੀਆਂ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਹੈ ਜਿਹੜੇ ਭਵਿੱਖ ਦੇ ਵਿੱਚ ਕਈ ਨਵੀਂ ਕਿਸਮ ਦੀ ਖੇਤਰੀ ਰਾਜਨੀਤੀ ਦੀਆਂ ਪੁਲਾਂਘਾਂ ਪੁੱਟਣ ਨੂੰ ਤਿਆਰ ਬੈਠੇ ਹੈ। ਧੰਨਵਾਦ।